ਇਹ ਗੱਲ ਵੀ ਤਾਂ ਨਾਲ ਸੋਚੋ ਕਿ ਵੀ ਜੇ ਪਿਛਲੀ ਲੋਕ ਸਭਾ ਨਾਲ ਕੰਪੇਅਰ ਕਰੀਏ ਤਾਂ ਪਿਛਲੀ ਵਾਰ ਸਿਰਫ ਮੈਂ ਇਕੱਲਾ ਸੀਗਾ ਤੇ ਸਾਢੇ ਸੱਤ ਪਰਸੈਂਟ ਵੋਟ ਸੀਗੀ, ਤੇ ਇਸ ਵਾਰ ਤਿੰਨ ਨੇ, ਜਿਹਦੇ ਚੋਂ ਸੰਗਰੂਰ ਪੌਣੇ ਦੋ ਲੱਖ ਦੇ ਕਰੀਬ ਵੋਟਾਂ ਨਾਲ ਜਿਹੜਾ ਸਾਡਾ ਗੜ੍ਹ ਹੈ, ਉੱਥੇ ਦੋ ਵੱਡੇ ਵੱਡੇ ਦਿੱਗਜ ਆਪਣੇ ਆਪ ਨੂੰ ਕਹਾਉਂਦੇ ਸੀ, ਉਹ ਆ ਰਹੇ ਨੇ। ਇਸ ਵਾਰ ਸਾਡੀ ਛੱਬੀ ਪਰਸੈਂਟ ਤੀਹ ਛੱਬੀ ਪੁਆਇੰਟ ਤੀਹ ਪਰਸੈਂਟ ਵੋਟ ਹੈ। ਕਾਂਗਰਸ ਚਾਲੀ ਤੋਂ ਛੱਬੀ ਤੇ ਆਈ ਹੈ। ਬੀਜੇਪੀ ਖਤਮ ਹੋ ਗਈ, ਦੋ ਦੋ ਸੀ ਉਹਨਾਂ ਦੇ, ਇੱਕ ਅਸੀਂ ਨੇ ਜਿਹੜਾ ਹੁਸ਼ਿਆਰਪੁਰ ਵਾਲਾ ਜਿਹੜਾ ਉਹਨਾਂ ਦਾ ਗੜ੍ਹ ਸੀਗਾ ਉਹ ਤੋੜਿਆ। ਅਨੰਦਪੁਰ ਸਾਹਿਬ ਇੱਕ ਪੜ੍ਹਿਆ ਲਿਖਿਆ ਯੂਨੀਵਰਸਿਟੀ ਲੈਵਲ ਦਾ ਸਟੂਡੈਂਟ, ਪੋਲਿਟਿਕਸ ਚੋਂ ਆਇਆ ਹੋਇਆ, ਬਹੁਤ ਵਧੀਆ ਬੁਲਾਰਾ ਸਾਡੀ ਪਾਰਟੀ ਦਾ, ਕੰਗ ਸਾਹਿਬ, ਉਹਨਾਂ ਨੇ ਇਹ ਅਨੰਦਪੁਰ ਸਾਹਿਬ ਜਿਹੜਾ ਉਹ ਕੀਤਾ। ਸੋ ਅਸੀਂ ਬਾਕੀ ਸਮੀਖਿਆ ਵੀ ਕਰ ਰਹੇ ਹਾਂ। ਉਮੀਦ ਉਮੀਦ ਹਮੇਸ਼ਾ ਵੱਡੀ ਰੱਖੀ ਦੀ ਹੁੰਦੀ ਹੈ, ਉਮੀਦ ਤੇ ਦੁਨੀਆ ਕਾਇਮ ਹੈ। ਆਪਣੇ ਮੁਲਕ 'ਚ ਇਹ ਹੈ ਨਾ ਕਿ ਜੇ ਤੋਪ ਦਾ ਲਾਇਸੈਂਸ ਮੰਗੋਗੇ ਤਾਂ ਲਾਇਸੈਂਸ।